ਬਚਪਨ ਵਿੱਚ ਮੈਨੂੰ ਨਾਨਕਸਰ ਸੰਪਰਦਾਇ ਅੰਦਰ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਇੱਥੇ ਅਸੀਂ ਕਿਸੇ ਸਤਸੰਗੀਆਂ ਦੇ ਕੋਈ ਸਮਾਗਮ ਵਿੱਚ ਆਏ ਸੀ ਤੇ ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਇੱਥੇ ਕੋਈ ਨਾਨਕਸਰ ਸਥਾਨ ਬਣਾਓ। ਉਹਨਾਂ ਨੇ ਕੋਈ ਜਗ੍ਹਾ ਦਿੱਤੀ, ਫਿਰ ਅੱਗੇ ਹੌਲੀ ਹੌਲੀ ਸੰਗਤਾਂ ਜਗ੍ਹਾ ਲੈਂਦੀਆਂ ਗਈਆਂ ਤੇ ਇਸ ਸਥਾਨ ਦੇ ਪ੍ਰਵਾਹ, ਕਥਾ, ਕੀਰਤਨ, ਨਿਤਨੇਮ ਇੱਥੇ ਪ੍ਰਚਲਿਤ ਹੋਏ।
ਚੌਵੀ ਸਾਲਾਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਤੁਹਾਨੂੰ ਇਹ ਪ੍ਰੇਰਣਾ, ਤੁਹਾਨੂੰ ਇਹ ਲਾਗ ਬਾਣੀ ਦੀ, ਇਹ ਸੇਵਾ ਦੀ ਕਿੱਥੋਂ ਲੱਗੀ?
ਮਹਾਂਪੁਰਖ ਸੰਤ ਬਾਬਾ ਭਜਨ ਸਿੰਘ ਜੀ ਸੰਪਰਦਾਇ ਨਾਨਕਸਰ ਵਿੱਚ ਹੋਏ ਨੇ, ਜਿਨ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਤੋਂ ਬਾਅਦ ਧੰਨ ਧੰਨ ਬਾਬਾ ਈਸਰ ਸਿੰਘ ਜੀ ਦੀ ਸੇਵਾ ਕੀਤੀ। ਉਹਨਾਂ ਨੇ ਤੇਰਾਂ ਮਹੀਨੇ ਭੋਰੇ 'ਚ ਰਹਿ ਕੇ ਗੁਪਤ ਜਾਪ ਕੀਤਾ। ਜਦੋਂ ਉਹਨਾਂ ਮੈਨੂੰ ਹੁਕਮ ਲਾਇਆ ਕਿ ਤੂੰ ਵੀ ਇੱਕ ਸਾਲ ਗੁਪਤ ਰਹਿ ਕੇ ਜਾਪ ਕਰਨਾ, ਮੈਂ ਉਹਨਾਂ ਦਾ ਬਚਨ ਸਿਰ ਮੱਥੇ ਮੰਨਿਆ। ਮੈਨੂੰ ਕਹਿੰਦੇ ਵੀ ਨਾਲ ਸਤ ਸੰਗਤ ਵੀ ਕਰਨੀ ਹੈ। ਹੁਕਮ ਸੀ ਵੀ ਤੂੰ ਕਿਸੇ ਦੇ ਮੱਥੇ ਨਹੀਂ ਲੱਗਣਾ, ਕਿਸੇ ਨੂੰ ਮਿਲਣਾ ਨਹੀਂ, ਇਕਾਂਤ ਵਿੱਚ ਰਹਿਣਾ ਇੱਕ ਸਾਲ।
ਸਾਡੇ ਵਰਗੇ ਮਨਮੁਖਾਂ ਨੂੰ ਇੱਕ ਨਿਤਨੇਮ ਦਾ ਪਾਠ ਕਰਨਾ ਹੀ ਬੜਾ ਔਖਾ ਲੱਗਦਾ ਹੈ, ਉੱਥੇ ਸਵਾ ਲੱਖ ਜਾਪ ਦੀ ਸੇਵਾ ਉਹ ਕਿਵੇਂ ਹੋ ਪਾ ਰਹੀ ਹੈ ਇੱਥੇ?
ਤੁਰਦੇ ਕੋ ਤੁਰਦਾ ਮਿਲੈ, ਉੜਤੇ ਕੋ ਉੜਤਾ। ਰੋਜ਼ਾਨਾ ਹੀ ਅਸੀਂ ਸਾਰੇ ਸਤਸੰਗੀ ਮਿਲ ਕੇ ਇਸ ਗੱਲ ਦੀ ਬੇਨਤੀ ਕਰਦੇ ਹਾਂ ਦਰਬਾਰ ਵਿੱਚ, ਕੀਰਤਨ ਵਿੱਚ, ਸਕੂਲ ਸਮੇਂ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਜਾਓ, ਸੱਚੇ ਪਾਤਸ਼ਾਹ ਆਪ ਜੀ ਨੇ ਸਾਡੀ ਅੱਜ ਦੀ ਹਾਜ਼ਰੀ ਲਵਾਈ ਹੈ, ਭਲਕੇ ਫਿਰ ਕਿਰਪਾ ਕਰਨਾ। ਅਸੀਂ ਇੱਕ ਗੱਲ ਰੋਜ਼ ਸੰਦੇਸ਼ ਵਿੱਚ ਕਹਿੰਦੇ ਹਾਂ, ਇੱਥੋਂ ਦੇ ਸੁਨੇਹੇ ਵਿੱਚ ਵੀ ਲਿਖੀ ਹੁੰਦੀ ਹੈ, ਨਾਮ ਅਭਿਆਸੀ ਹਾਜ਼ਰੀਆਂ ਭਰਨ, ਨਾਮ ਰਸੀਏ ਅਸੀਸਾਂ ਦੇਣ।
ਜਿਹੜੇ ਆਪਣਾ ਪੂਰਾ ਮਹੀਨਾ ਇੱਥੇ ਜਾਪ ਹੁੰਦੇ ਨੇ, ਕੀ ਮਾਘ ਮਹੀਨੇ ਦੀ ਪਵਿੱਤਰਤਾ ਨੂੰ ਲੈ ਕੇ ਨੇ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ?
ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਗੁਰ ਆਸ਼ੇ ਅਨੁਸਾਰ ਵੀ, ਗੁਰ ਪਰੰਪਰਾ ਅਨੁਸਾਰ ਵੀ ਇੱਥੇ ਪੋਹ ਮਾਘ ਦਾ ਖਿਆਲ ਰੱਖਿਆ ਜਾਂਦਾ ਹੈ। ਗੁਰ ਭਗਤੀ ਸ਼ਬਦ ਜਾਪ ਵਰ੍ਹਾ ਦੋ ਹਜ਼ਾਰ ਚੌਵੀ ਇਸ ਸਾਲ ਦਾ ਸਾਡਾ ਜੋ ਛੱਤੀ ਦਿਨ ਦਾ ਸਮਾਗਮ ਹੈ, ਪਹਿਲੇ ਛੇ ਦਿਨ ਰਾਗ ਦਰਬਾਰ, ਦੂਜੇ ਛੇ ਦਿਨ ਭਾਵ ਛੇ ਜਨਵਰੀ ਤੋਂ ਬਾਰਾਂ ਤੱਕ ਕਥਾ ਪ੍ਰਵਾਹ, ਜਿਸ ਵਿੱਚ ਪੰਜ ਬਾਣੀਆਂ ਦੀ ਕਥਾ ਹੋਈ। ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਤਰੀ ਦੇ ਰਾਗਾਂ ਦਾ ਕੀਰਤਨੀਆਂ ਨੇ ਗਾਇਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ nanaksar kutia ਤ੍ਰਿਪੜੀ ਪਟਿਆਲਾ ਵਿਖੇ। ਅੱਜ ਅਸੀਂ ਤੁਹਾਨੂੰ ਇਸ ਅਸਥਾਨ ਦੇ ਦਰਸ਼ਨ ਵੀ ਕਰਾਵਾਂਗੇ ਤੇ ਇੱਥੇ ਦੇ ਮੁੱਖ ਪ੍ਰਬੰਧਕ ਭਾਈ ਸਾਹਿਬ ਭਾਈ ਹਰਚਰਨ ਸਿੰਘ ਜੀ ਨਾਲ ਗੱਲਬਾਤ ਵੀ ਕਰਾਂਗੇ ਤੇ ਤੇ ਇਤਿਹਾਸ ਬਾਰੇ ਜਾਣੂ ਵੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਥੇ ਕਿਵੇਂ ਇਸ ਅਸਥਾਨ ਨਾਲ ਜੁੜੇ, ਕਿਵੇਂ ਇਸ ਦੀ ਸੰਸਥਾਪਨਾ ਕੀਤੀ ਤੁਸੀਂ?
ਇਹ ਸਥਾਨ nanaksar kutia ਤ੍ਰਿਪੜੀ ਪਟਿਆਲਾ, ਬਚਪਨ ਵਿੱਚ ਮੈਨੂੰ ਨਾਨਕਸਰ ਸੰਪਰਦਾਇ ਅੰਦਰ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ। ਇੱਥੇ ਅਸੀਂ ਕਿਸੇ ਸਤਸੰਗੀਆਂ ਦੇ ਕੋਈ ਸਮਾਗਮ ਵਿੱਚ ਆਏ ਸੀ ਤੇ ਉਹਨਾਂ ਨੇ ਬੇਨਤੀ ਕੀਤੀ ਵੀ ਸਾਡੇ ਇੱਥੇ ਕੋਈ ਨਾਨਕਸਰ ਸਥਾਨ ਬਣਾਓ। ਉਹਨਾਂ ਨੇ ਕੋਈ ਜਗ੍ਹਾ ਦਿੱਤੀ, ਫਿਰ ਅੱਗੇ ਹੌਲੀ ਹੌਲੀ ਸੰਗਤਾਂ ਜਗ੍ਹਾ ਲੈਂਦੀਆਂ ਗਈਆਂ ਤੇ ਇਸ ਸਥਾਨ ਦੇ ਪ੍ਰਵਾਹ, ਕਥਾ, ਕੀਰਤਨ, ਨਿਤਨੇਮ ਇੱਥੇ ਪ੍ਰਚਲਿਤ ਹੋਏ।
ਜਿਵੇਂ ਅਸੀਂ ਨਾਮ ਤੋਂ ਹੀ ਜਾਣ ਰਹੇ ਹਾਂ ਕਿ nanaksar kutia, ਅਸੀਂ ਜਾਣਨਾ ਚਾਹਾਂਗੇ ਕਿ ਨਾਨਕਸਰ ਸੰਪਰਦਾ ਕਿਵੇਂ ਸ਼ੁਰੂ ਹੋਈ ਤੇ ਕਦੋਂ ਸ਼ੁਰੂ ਹੋਈ?
ਸੰਪਰਦਾਇ ਨਾਨਕਸਰ ਉੱਨੀ ਸੌ ਸੋਲਾਂ ਵਿੱਚ ਮਹਾਂਪੁਰਸ਼ ਧੰਨ ਧੰਨ baba nand singh ji ਨੇ ਇਹਦੀ ਸ਼ੁਰੂਆਤ ਕੀਤੀ। ਬਾਬਾ ਜੀ ਗੁਰੂ ਨਾਨਕ ਪਾਤਸ਼ਾਹ ਦੇ ਬੜੇ ਉਪਾਸ਼ਕ ਸਨ। ਉਹਨਾਂ ਅੰਦਰ ਦਿਨ ਰਾਤ ਤਾਂਘ ਰਹਿੰਦੀ ਸੀ। ਉਸ ਤਾਂਘ ਵਿੱਚ ਉਹਨਾਂ ਨੇ ਖੰਡੇ ਬਾਟੇ ਦੀ ਪਾਹੁਲ ਲਈ। ਬਚਪਨ ਵਿੱਚ ਉਹ ਆਪਣੇ ਵੱਡੇ ਭਰਾਤਾ ਤੋਂ ਭਾਈ ਬਾਲਾ ਜੀ ਦੀ ਸਾਖੀ ਸੁਣਿਆ ਕਰਦੇ ਸਨ। ਜਦੋਂ ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਅੱਜ ਵੀ ਅਣਗਿਣਤ ਪੰਜਾਬ ਦੇ ਪੁਰਾਣੇ ਪਿੰਡਾਂ ਦੇ ਵਿੱਚ ਪੁਰਾਣੇ ਬਜ਼ੁਰਗਾਂ ਵੱਲੋਂ ਮਿਲ ਕੇ ਗੁਰੂ ਨਾਨਕ ਦੇਵ ਦੇ ਗੁਰਪੁਰਬ ਸਮੇਂ ਭਾਈ ਬਾਲਾ ਜੀ ਦੀਆਂ ਸਾਖੀਆਂ ਸੁਣਾਈਆਂ ਜਾਂਦੀਆਂ ਨੇ। ਮਹਾਂਪੁਰਸ਼ baba nand singh ਨੂੰ ਐਸੀ ਪ੍ਰੇਰਨਾ ਮਿਲੀ, ਮਨ 'ਚ ਲੋਚ ਲੱਗੀ ਕਿ ਗੁਰੂ ਨਾਨਕ ਦਾ ਮਿਲਾਪ ਹੋਵੇ। ਫਿਰ ਉਹ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਚਲੇ ਗਏ। ਖੰਡੇ ਬਾਟੇ ਦੀ ਪਾਹੁਲ ਲਈ ਉੱਥੇ ਮਹਾਂਪੁਰਖਾਂ ਨੇ ਸੇਵਾ ਨਿਭਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੋ ਅੰਮ੍ਰਿਤ ਵੇਲੇ ਇਸ਼ਨਾਨ ਹੁੰਦਾ, ਉਸ ਵਿੱਚ ਗੋਦਾਵਰੀ ਤੋਂ ਜਲ ਦੀ ਗਾਗਰ ਲਿਜਾਣ ਦਾ ਸੁਭਾਗ ਉਹਨਾਂ ਨੂੰ ਉਸ ਸਮੇਂ ਦੇ ਸਿੰਘ ਸਾਹਿਬ ਵੱਲੋਂ ਪ੍ਰਾਪਤ ਹੋਇਆ। ਉਦੋਂ ਬਾਅਦ ਫਿਰ ਬਾਬਾ ਜੀ ਪੰਜਾਬ ਵੱਲ ਆਏ।
ਅਸੀਂ ਜਾਣਨਾ ਚਾਹਾਂਗੇ ਕਿ ਇਸ ਸਥਾਨ ਤੇ ਕਿਹੜੇ ਮਹੱਤਵਪੂਰਨ ਦਿਹਾੜੇ ਤੇ ਕਿਹੜੇ ਦਿਨ ਮਨਾਏ ਜਾਂਦੇ ਹਨ। ਆਓ ਜਾਣਦੇ ਹਾਂ।
nanaksar kutia ਤ੍ਰਿਪੜੀ ਪਟਿਆਲਾ ਹਰ ਬੁੱਧਵਾਰ ਪਰਿਵਾਰਾਂ ਵੱਲੋਂ ਸਹਿਜ ਪਾਠਾਂ ਦੇ ਭੋਗ ਪਾਏ ਜਾਂਦੇ ਨੇ, ਕਥਾ ਕੀਰਤਨ ਹੁੰਦਾ ਹੈ। ਉਂਝ ਇੱਥੇ ਨਿੱਤਾ ਪ੍ਰਤੀ ਆਸਾ ਜੀ ਦੀ ਵਾਰ ਦਾ ਕੀਰਤਨ ਤਕਰੀਬਨ ਪਿਛਲੇ ਤਿੰਨ ਸਾਲਾਂ ਤੋਂ ਦਿਨ ਰਾਤ ਚੌਵੀ ਘੰਟੇ ਸੁਖਮਨੀ ਸਾਹਿਬ ਦਾ ਅਖੰਡ ਜਾਪ ਚੱਲਦਾ ਹੈ। ਸ਼ਾਮ ਦਾ ਕੀਰਤਨ, ਸੁੱਧ ਰਹਿਰਾਸ ਸਾਹਿਬ ਦੀ ਹਾਜ਼ਰੀ, ਰਹਿਰਾਸ ਸਾਹਿਬ ਤੋਂ ਬਾਅਦ ਵੀ ਕੀਰਤਨ ਹੁੰਦਾ ਹੈ। ਸਾਲਾਨਾ ਇਸ ਸਥਾਨ ਵੱਲੋਂ ਸਮਾਗਮ ਮਨਾਏ ਜਾਂਦੇ ਨੇ ਇੱਕ ਜਨਵਰੀ ਤੋਂ ਪੰਜ ਫਰਵਰੀ, ਜਿਸ ਵਿੱਚ ਰੋਜ਼ਾਨਾ ਹੀ ਸਵਾ ਲੱਖ ਮੂਲ ਮੰਤਰ ਜਾਪ, ਛੱਤੀ ਦਿਨ ਰੋਜ਼ਾਨਾ ਹੀ ਸਵਾ ਸੌ ਪਾਠ ਸੁਖਮਨੀ ਸਾਹਿਬ, ਅੰਮ੍ਰਿਤ ਵੇਲੇ ਚਾਰ ਤੋਂ ਸਾਢੇ ਛੇ ਸਿਮਰਨ ਸਾਧਨਾ ਆਸਾ ਜੀ ਦੀ ਵਾਰ, ਸਵੇਰ ਦਸ ਤੋਂ ਬਾਰਾਂ ਵੱਖ-ਵੱਖ ਸਕੂਲਾਂ ਦੇ ਤਕਰੀਬਨ ਸੌ ਬੱਚੇ ਪਹੁੰਚ ਕੇ ਸੁਖਮਨੀ ਸਾਹਿਬ ਦਾ ਪਾਠ ਸ਼ਬਦ ਕੀਰਤਨ ਕਰਦੇ ਨੇ। ਦੁਪਹਿਰ ਗੁਰੂ ਘਰਾਂ ਦੀਆਂ ਵੱਖ-ਵੱਖ ਸੁਖਮਨੀ ਸੁਸਾਇਟੀਆਂ ਪਹੁੰਚ ਕੇ ਦੋ ਤੋਂ ਸਾਢੇ ਚਾਰ ਦੋ ਦੋ ਸੁਖਮਨੀ ਸਾਹਿਬ ਦੇ ਪਾਠਾਂ ਦੀ ਹਾਜ਼ਰੀ ਲਵਾਉਂਦੇ ਨੇ। ਸ਼ਾਮ ਪੰਜ ਤੋਂ ਸਾਢੇ ਛੇ ਕੀਰਤਨ ਰਹਿਰਾਸ ਸਾਹਿਬ ਤੇ ਸਾਢੇ ਛੇ ਤੋਂ ਨੌ ਵੱਖ-ਵੱਖ ਵਿਦਵਾਨ ਜਨ ਹਾਜ਼ਰੀ ਭਰਦੇ ਨੇ। ਗੁਰ ਭਗਤੀ ਸ਼ਬਦ ਜਾਪ ਵਰ੍ਹਾ ਦੋ ਹਜ਼ਾਰ ਚੌਵੀ ਇਸ ਸਾਲ ਦਾ ਸਾਡਾ ਜੋ ਛੱਤੀ ਦਿਨ ਦਾ ਸਮਾਗਮ ਹੈ, ਪਹਿਲੇ ਛੇ ਦਿਨ ਰਾਗ ਦਰਬਾਰ, ਦੂਜੇ ਛੇ ਦਿਨ ਭਾਵ ਛੇ ਜਨਵਰੀ ਤੋਂ ਬਾਰਾਂ ਤੱਕ ਕਥਾ ਪ੍ਰਵਾਹ, ਜਿਸ ਵਿੱਚ ਪੰਜ ਬਾਣੀਆਂ ਦੀ ਕਥਾ ਹੋਈ। ਰਾਗਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਤਰੀ ਦੇ ਰਾਗਾਂ ਦਾ ਕੀਰਤਨੀਆਂ ਨੇ ਗਾਇਨ ਕੀਤਾ। ਉਪਰੰਤ ਦਰਬਾਰ ਏ ਕਵੀਸ਼ਰ ਤੇਰਾਂ ਜਨਵਰੀ ਤੋਂ ਅਠਾਰਾਂ ਤੱਕ ਕਵੀਸ਼ਰਾਂ ਵੱਲੋਂ ਗੁਰ ਇਤਿਹਾਸ ਦੀ ਸਾਂਝ ਪਾਈ। ਉੱਨੀ ਤੋਂ ਚੌਵੀ ਜਨਵਰੀ ਢਾਡੀ ਦਰਬਾਰ ਹੋਇਆ, ਜਿਸ ਵਿੱਚ ਸਿੱਖ ਇਤਿਹਾਸ ਦੇ ਅਣਮੁੱਲੇ ਝਰੋਖਿਆਂ ਵਿੱਚੋਂ ਵਿਦਵਾਨ ਢਾਡੀਆਂ ਨੇ ਸਾਂਝ ਪਾਈ। ਪੱਚੀ ਤੋਂ ਤੀਹ ਜਨਵਰੀ ਤੱਕ ਦੋ ਹਜ਼ਾਰ ਚੌਵੀ ਮਹਾਂਪੁਰਸ਼ਾਂ ਵੱਲੋਂ ਧਾਰਨਾ ਕੀਰਤਨ, ਜਿਸ ਵਿੱਚ ਭਗਤਾਂ ਦੇ ਤੇ ਕਮਾਈ ਵਾਲੇ ਸੰਤ ਜਨਾਂ ਦੇ ਪ੍ਰਸੰਗ ਰੱਖੇ ਗਏ। ਇਕੱਤੀ ਜਨਵਰੀ ਤੋਂ ਪੰਜ ਫਰਵਰੀ ਤੱਕ ਤਖਤ ਸਾਹਿਬਾਨਾਂ ਦੇ ਸਿੰਘ ਸਾਹਿਬ, ਸੰਪਰਦਾਵਾਂ ਦੇ ਮੁਖੀਏ ਮਹਾਂਪੁਰਸ਼ ਪਹੁੰਚ ਰਹੇ ਨੇ। ਸਮੁੱਚਾ ਸਮਾਗਮ ਹਰ ਸਾਲ ਜੋ ਹੁੰਦਾ, ਸੰਗਤ ਇੱਥੇ ਬੈਠ ਕੇ ਰੋਜ਼ ਸਵਾ ਲੱਖ ਜਾਪ ਕਰਦੀ ਹੈ। ਜਾਪ ਦਾ ਨਿਯਮ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਜਾਪ ਕੀਤਾ ਜਾਂਦਾ ਹੈ। ਕੋਈ ਸਤਸੰਗੀ ਲੰਗਰ ਵਿੱਚ ਜਾਂ ਕਮਰਿਆਂ 'ਚ ਬੈਠ ਕੇ ਕਰਦਾ, ਕੋਈ ਸੇਵਾਦਾਰ ਕਰਦਾ, ਉਹ ਨਿੱਜੀ ਨਿਤਨੇਮ ਹੋ ਸਕਦਾ। ਜੋ ਸਵਾ ਲੱਖ ਰੋਜ਼ ਦਾ ਰੂਟੀਨ ਵਿੱਚ ਹੁੰਦਾ, ਉਹ ਸ੍ਰੀ ਗੁਰੂ ਜੀ ਦੇ ਹਜ਼ੂਰੀ ਅੰਦਰ ਹੀ ਸੰਗਤ ਬੈਠ ਕੇ ਕਰਦੀ ਹੈ। ਹੁਣ ਸਵਾਲ ਉੱਠਦਾ ਵੀ ਸਵਾ ਲੱਖ ਰੋਜ਼ ਕਿਵੇਂ ਕੀਤਾ ਜਾਂਦਾ ਹੈ? ਵੱਖ-ਵੱਖ ਪਰਿਵਾਰ ਮਿਲ ਕੇ ਕੋਈ ਰੋਜ਼ ਪੰਜਾਹ ਮਾਲਾ ਕਰਦਾ, ਕੋਈ ਦਸ ਮਾਲਾ ਕਰਦਾ, ਕਈ ਕਈ ਸਤਸੰਗੀ ਪਰਿਵਾਰ ਸੌ ਸੌ ਮਾਲਾ ਦਾ ਜਾਪ ਵੀ ਕਰਦੇ ਨੇ। ਮੂਲ ਮੰਤਰ ਦਾ ਜਾਪ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਪਰਿਵਾਰ ਦੇ ਮੈਂਬਰ ਭਾਵੇਂ ਚਾਰ ਨੇ ਜਾਂ ਇੱਕ ਹੈ, ਜਿੰਨਾ ਕਿਸੇ ਨੇ ਜਾਪ ਲਿਆ ਉਹ ਕਰਨਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ nanaksar ਕੁਟੀਆ। ਪਰਿਵਾਰ ਦਾ ਮੈਂਬਰ ਕੋਈ ਵੀ ਆ ਸਕਦਾ ਹੈ। ਉਹਨਾਂ ਨੂੰ ਉਹਨੇ ਦਿਨ ਖਾਣ ਪਾਨ ਹੋਰ ਗੱਲਾਂ ਤੋਂ ਸੰਜਮ ਦਾ ਸੁ- ਸੁਨੇਹਾ ਦਿੱਤਾ ਜਾਂਦਾ ਹੈ ਕਿ ਸੁਚੇਤ ਰਹਿ ਕੇ ਭਜਨ ਸਿਮਰਨ ਕਰਨਾ ਹੈ, ਜੋ ਗੁਰੂ ਦਰ ਘਰ ਦੀ ਮਰਿਆਦਾ ਹੈ, ਪਰੰਪਰਾ ਵਿੱਚ ਰਹਿ ਕੇ। ਇਸੇ ਤਰ੍ਹਾਂ ਸੁਖਮਨੀ ਸਾਹਿਬ ਦੇ ਪਾਠ ਵੀ ਸਤਸੰਗੀ ਘਰ 'ਚ ਕਿਸੇ ਦਾ ਇੱਕ ਮੈਂਬਰ ਹੈ, ਦੋ ਮੈਂਬਰ ਹੈ, ਕੋਈ ਕਿਸੇ ਨੇ ਪੰਜ ਪਾਠਾਂ ਦੀ ਸੇਵਾ ਲਈ ਹੈ, ਕਿਸੇ ਨੇ ਇੱਕ ਪਾਠ ਦੀ ਲਈ। ਕਈ ਕਈ ਸਤਸੰਗੀ ਵਨ ਪਰਸਨ ਦਸ ਦਸ ਪਾਠ ਵੀ ਕਰਕੇ ਜਾਂਦੇ ਨੇ। ਪਰਿਵਾਰ ਦਾ ਮੈਂਬਰ ਕੋਈ ਵੀ ਆ ਸਕਦਾ ਹੈ, ਪਰ ਕਰਨੇ ਗੁਰੂ ਜੀ ਦੀ ਹਜ਼ੂਰੀ ਅੰਦਰ ਨੇ। ਸਕੂਲ ਬੱਚੇ ਵੱਖ-ਵੱਖ ਸਕੂਲ ਆਉਂਦੇ ਨੇ, ਹਰਿਆਣਾ ਤੱਕ ਸਕੂਲ ਆਉਂਦੇ ਨੇ। ਸਕੂਲ ਸਾਡਾ ਭਵਿੱਖ ਹੈ। ਸੁਖਮਨੀ ਸੁਸਾਇਟੀਆਂ ਜਿਨ੍ਹਾਂ ਨੇ ਸਾਡੇ ਵਿਰਸੇ ਨੂੰ ਸੰਭਾਲਿਆ ਹੋਇਆ ਹੈ। ਰਾਤਰੀ ਤੇ ਜਿਹੜੇ ਵਿਦਵਾਨ ਆਉਂਦੇ ਨੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਟੌਪਿਕ ਦਿੰਦੇ ਹਾਂ, ਪ੍ਰਸੰਗ ਦਿੰਦੇ ਹਾਂ। ਸਾਰੇ ਵੱਖ-ਵੱਖ ਪ੍ਰਸੰਗ ਤੇ ਗੁਰਗਾਥਾ ਦੀ ਹਰ ਸਾਲ ਸਾਂਝ ਪਾਉਂਦੇ ਨੇ।
ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਮਾਘ ਮਹੀਨੇ ਦੀ ਸਨਾਤਨ ਧਰਮ ਤੋਂ ਹੀ ਬੜੀ ਇੱਕ ਤਰ੍ਹਾਂ ਦੀ ਰਹੀ ਹੈ ਕਿ ਇਸ ਮਾਘ ਮਹੀਨੇ ਨੂੰ ਬੜੀ ਪਵਿੱਤਰਤਾ ਮੰਨੀ ਜਾਂਦੀ ਹੈ ਕਿ ਇਸ ਮਹੀਨੇ ਵਿੱਚ ਬੜੇ ਤੀਰਥ ਸਥਾਨਾਂ 'ਤੇ ਲੋਕ ਜਾਂਦੇ ਨੇ, ਬੜਾ ਪਾਠ ਪੂਜਾ ਕਰਦੇ ਨੇ। ਕਿ ਜਿਹੜੇ ਆਪਣਾ ਪੂਰਾ ਮਹੀਨਾ ਇੱਥੇ ਜਾਪ ਹੁੰਦੇ ਨੇ, ਕਿ ਮਾਘ ਮਹੀਨੇ ਦੀ ਪਵਿੱਤਰਤਾ ਨੂੰ ਲੈ ਕੇ ਨੇ ਜਾਂ ਇਸ ਦੇ ਪਿੱਛੇ ਕੋਈ ਹੋਰ ਕਾਰਨ ਹੈ?
ਪੋਹ ਮਾਘ ਦੋ ਮਹੀਨਿਆਂ ਨੂੰ ਮੁੱਖ ਰੱਖਿਆ ਜਾਂਦਾ ਹੈ। ਸਿੱਖ ਜਗਤ ਦਾ ਜਿਹੜਾ ਇਤਿਹਾਸ ਹੈ, ਪ੍ਰਤੀ ਦਿਨ ਸਹਿ ਮੇਰਾ ਨਿਤ ਨਵਾਂ ਗੁਰ ਕਿਰਪਾ ਤੇ ਨਿਤ ਚਾਵਾਂ। ਗੁਰੂ ਦਰ ਘਰ ਦੀ ਜਿਹੜੀ ਮਰਿਆਦਾ ਗੁਰੂ ਸਾਹਿਬਾਂ ਨੇ ਮਾਘ ਮਹੀਨੇ ਦੀ ਇੱਕ ਨਿਵੇਕਲੀ ਮਹੱਤਤਾ ਸਮਝਾਈ ਹੈ। ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਗੁਰ ਆਸ਼ੇ ਅਨੁਸਾਰ ਵੀ, ਗੁਰ ਪਰੰਪਰਾ ਅਨੁਸਾਰ ਵੀ ਇੱਥੇ ਪੋਹ ਮਾਘ ਦਾ ਖਿਆਲ ਰੱਖਿਆ ਜਾਂਦਾ ਹੈ। ਦੂਜਾ ਸੁਭਾਵਿਕ ਇਸ ਮਹੀਨੇ ਮੁਕਤਸਰ ਚਾਲੀ ਮੁਕਤਿਆਂ ਦੀ ਗੱਲ ਆ ਜਾਂਦੀ ਹੈ। ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਪੁਰਬ ਆ ਜਾਂਦਾ ਹੈ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਆ ਜਾਂਦਾ ਹੈ, ਅਣਗਿਣਤ ਹੋਰ ਦਿਹਾੜੇ ਆਉਂਦੇ ਨੇ। ਪੰਜ ਫਰਵਰੀ ਦੇ ਨੇੜੇ ਜੋ ਸਿੱਖ ਜਗਤ ਦਾ ਵੱਡਾ ਘੱਲੂਘਾਰਾ ਹੋਇਆ, ਉਹਨਾਂ ਦੇ ਸ਼ਹੀਦਾਂ ਦੀ ਬਾਤ ਵੀ ਵਿੱਚ ਆ ਜਾਂਦੀ ਹੈ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਕਲਯੁੱਗ ਦਾ ਵਰਤਾਰਾ ਹੈ, ਇੱਥੇ ਸਾਡੇ ਵਰਗੇ ਮਨਮੁਖਾਂ ਨੂੰ ਇੱਕ ਨਿਤਨੇਮ ਦਾ ਪਾਠ ਕਰਨਾ ਹੀ ਬੜਾ ਔਖਾ ਲੱਗਦਾ ਹੈ, ਉੱਥੇ ਸਵਾ ਲੱਖ ਜਾਪ ਦੀ ਸੇਵਾ ਉਹ ਕਿਵੇਂ ਹੋ ਪਾ ਰਹੀ ਹੈ ਇੱਥੇ, ਉਹ ਜਾਣਨਾ ਚਾਹੁੰਦਾ।
ਅਮ ਇਹ ਕਹਿ ਸਕਦੇ ਹਾਂ ਤੁਰਦੇ ਕੋ ਤੁਰਦਾ ਮਿਲੈ, ਉੜਤੇ ਕੋ ਉੜਤਾ। ਰੋਜ਼ਾਨਾ ਹੀ ਅਸੀਂ ਸਾਰੇ ਸਤਸੰਗੀ ਮਿਲ ਕੇ ਇਸ ਗੱਲ ਦੀ ਬੇਨਤੀ ਕਰਦੇ ਹਾਂ ਦਰਬਾਰ ਵਿੱਚ, ਕੀਰਤਨ ਵਿੱਚ, ਸਕੂਲ ਸਮੇਂ ਕਿ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਜਾਓ, ਸੱਚੇ ਪਾਤਸ਼ਾਹ ਆਪ ਜੀ ਨੇ ਸਾਡੀ ਅੱਜ ਦੀ ਹਾਜ਼ਰੀ ਲਵਾਈ ਹੈ, ਭਲਕੇ ਫਿਰ ਕਿਰਪਾ ਕਰਨਾ। ਅਸੀਂ ਇੱਕ ਗੱਲ ਰੋਜ਼ ਸੰਦੇਸ਼ ਵਿੱਚ ਕਹਿੰਦੇ ਹਾਂ, ਇੱਥੋਂ ਦੇ ਸੁਨੇਹੇ ਵਿੱਚ ਵੀ ਲਿਖੀ ਹੁੰਦੀ ਹੈ, ਨਾਮ ਅਭਿਆਸੀ ਹਾਜ਼ਰੀਆਂ ਭਰਨ, ਨਾਮ ਰਸੀਏ ਅਸੀਸਾਂ ਦੇਣ। ਇਹ ਇੱਕ ਆਪ ਜੀ ਦਾ ਸਵਾਲ ਐਸਾ ਹੈ, ਇਹਨੂੰ ਅਸੀਂ ਮਾਇਆ ਨਾਲ ਜਾਂ ਬਹੁਤ ਲੋਕਾਂ ਦੇ ਇਕੱਠ ਨਾਲ ਨਹੀਂ ਪੂਰਾ ਕਰ ਸਕਦੇ। ਗੁਰੂ ਨਾਨਕ ਤੁੱਠ ਪੈਣ ਤੇ ਨਾਮ ਜਪਣ ਵਾਲਿਆਂ ਨੂੰ ਇਕੱਠਿਆਂ ਕਰਕੇ ਉਹ ਇਹ ਸੇਵਾ ਕਰਵਾ ਸਕਦੇ ਨੇ। ਅਸੀਂ ਆਪਣੀ ਮਨੁੱਖੀ ਬੁੱਧ ਨਾਲ ਰੋਜ਼ ਸਵਾ ਲੱਖ ਦੇ ਜਾਪ ਵਿੱਚ ਆਪ ਨਹੀਂ ਇਹਦਾ ਉੱਦਮ ਕਰ ਸਕਦੇ।
ਅਸੀਂ ਇਹ ਵੀ ਜਾਣਨਾ ਚਾਹਾਂਗੇ ਕਿ ਇੰਨੀ ਚੌਵੀ ਸਾਲਾਂ ਤੋਂ ਤੁਸੀਂ ਇਹ ਸੇਵਾ ਨਿਭਾ ਰਹੇ ਹੋ, ਤੁਹਾਨੂੰ ਇਹ ਪ੍ਰੇਰਨਾ, ਤੁਹਾਨੂੰ ਇਹ ਲਾਗ ਬਾਣੀ ਦੀ, ਇਹ ਸੇਵਾ ਦੀ ਕਿੱਥੋਂ ਲੱਗੀ?
ਮਹਾਂਪੁਰਖ ਸੰਤ ਬਾਬਾ ਭਜਨ ਸਿੰਘ ਜੀ ਸੰਪਰਦਾਇ ਨਾਨਕਸਰ ਵਿੱਚ ਹੋਏ ਨੇ, ਜਿਨ੍ਹਾਂ ਧੰਨ ਧੰਨ ਬਾਬਾ ਨੰਦ ਸਿੰਘ ਤੋਂ ਬਾਅਦ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦੀ ਸੇਵਾ ਕੀਤੀ। ਉਹਨਾਂ ਨੇ ਤੇਰਾਂ ਮਹੀਨੇ ਭੋਰੇ 'ਚ ਰਹਿ ਕੇ ਗੁਪਤ ਜਾਪ ਕੀਤਾ। ਜਦੋਂ ਉਹਨਾਂ ਮੈਨੂੰ ਹੁਕਮ ਲਾਇਆ ਕਿ ਤੂੰ ਵੀ ਇੱਕ ਸਾਲ ਗੁਪਤ ਰਹਿ ਕੇ ਜਾਪ ਕਰਨਾ, ਮੈਂ ਉਹਨਾਂ ਦਾ ਬਚਨ ਸਿਰ ਮੱਥੇ ਮੰਨਿਆ। ਮੈਨੂੰ ਕਹਿੰਦੇ ਵੀ ਨਾਲ ਸਤ ਸੰਗਤ ਵੀ ਕਰਨੀ ਹੈ। ਹੁਕਮ ਸੀ ਵੀ ਤੂੰ ਕਿਸੇ ਦੇ ਮੱਥੇ ਨਹੀਂ ਲੱਗਣਾ, ਕਿਸੇ ਨੂੰ ਮਿਲਣਾ ਨਹੀਂ, ਇਕਾਂਤ ਵਿੱਚ ਰਹਿਣਾ ਇੱਕ ਸਾਲ। ਮੈਂ ਇੱਕ ਸਾਲ ਉਦੋਂ ਸੂਰਜ ਤੱਕ ਨਹੀਂ ਦੇਖਿਆ, ਸੰਨ ਦੋ ਹਜ਼ਾਰ ਇੱਕ ਦੇ ਦਰਮਿਆਨ ਦੀ ਗੱਲ ਹੈ। ਦੁਬਾਰਾ ਫਿਰ ਮੈਨੂੰ ਮਹਾਂਪੁਰਖਾਂ ਨੇ ਹੁਕਮ ਲਾਇਆ ਸੀ ਦੋ ਹਜ਼ਾਰ ਚੌਦਾਂ ਪੰਦਰਾਂ ਵਿੱਚ, ਉਦੋਂ ਵੀ ਇੱਕ ਸਾਲ ਮੈਂ ਬਿਲਕੁਲ ਗੁਪਤ ਰਿਹਾ, ਪਰ ਉਦੋਂ ਮੈਂ ਦੋ ਕੁ ਮਹੀਨੇ ਇੱਕ ਸਿੰਘ ਨੂੰ ਮਿਲਿਆ ਸੀ। ਤੇ ਜਦੋਂ ਉਹਨਾਂ ਮੈਨੂੰ ਹੁਕਮ ਕੀਤਾ ਵੀ ਤੂੰ ਸਤ ਸੰਗਤ ਕਰਨਾ ਹੈ, ਮੈਂ ਕਿਹਾ ਜੀ ਇਕੱਲੇ ਰਹਿਣਾ, ਮਿਲਣਾ ਵੀ ਕਿਸੇ ਨੂੰ, ਸਤ ਸੰਗਤ ਕਿਵੇਂ ਹੋਏਗਾ? ਕਹਿਣ ਲੱਗੇ ਗੁਰੂ ਸਾਹਿਬਾਂ ਦਾ ਜੀਵਨ ਪੜ੍ਹੋ, ਮਹਾਂਪੁਰਖਾਂ ਦੀਆਂ ਜੀਵਨੀਆਂ ਪੜ੍ਹੋ। ਜਦੋਂ ਮੈਂ ਗੁਰੂ ਸਾਹਿਬਾਂ ਦਾ ਜੀਵਨ ਪੜ੍ਹਿਆ, ਮੈਨੂੰ ਮਹਿਸੂਸ ਹੋਇਆ ਗੁਰੂ ਸਾਹਿਬ ਦਾ ਜੀਵਨ ਹੈ ਬਲੈਸਿੰਗ। ਭਗਤਾਂ ਦਾ ਜੀਵਨ ਸਾਨੂੰ ਇੱਕ ਪ੍ਰੇਮ ਦਿੰਦਾ ਕਿ ਕਿਵੇਂ ਭਗਤਾਂ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ ਵਾਲੀ ਅਵਸਥਾ ਹੈ। ਮਹਾਂਪੁਰਖਾਂ ਦੀ ਜੀਵਨੀ ਸੌ ਕੁ ਸਾਲ ਤੋਂ ਲਿਖਾਰੀਆਂ ਦੀ ਲਿਖਤ ਵਿੱਚ ਆਈ ਹੈ, ਉੱਥੋਂ ਸਾਨੂੰ ਪ੍ਰੈਕਟੀਕਲ ਮਿਲਦਾ ਹੈ। ਮੈਂ ਆਦਰਨੀय ਸੰਤ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦਾ ਜੀਵਨ ਪੜ੍ਹਿਆ, ਜੋ ਗਿਆਨੀ ਮੋਹਨ ਸਿੰਘ ਆਜ਼ਾਦ ਲੇਖਕ ਨੇ ਲਿਖਿਆ। ਉੱਥੇ ਇੱਕ ਗੱਲ ਆਈ ਕਿ ਬਾਬਾ ਨੰਦ ਸਿੰਘ ਜੀ ਦੇਹਰਾਦੂਨ ਤੋਂ ਆਉਂਦਿਆਂ ਜਦੋਂ ਰਾੜਾ ਸਾਹਿਬ ਰੁਕੇ, ਸੰਤ ਈਸ਼ਰ ਸਿੰਘ ਜੀ ਦੀ ਉਮਰ ਉਦੋਂ ਛੱਬੀ ਕੁ ਵਰ੍ਹਿਆਂ ਦੀ ਸੀ ਤੇ ਬਾਬਾ ਨੰਦ ਸਿੰਘ ਜੀ ਬਜ਼ੁਰਗ ਸਨ। ਰਾੜੇ ਵਾਲੇ ਮਹਾਂਪੁਰਖਾਂ ਨੇ, ਸੰਤ ਈਸ਼ਰ ਸਿੰਘ ਜੀ ਨੇ ਬਾਬਾ ਨੰਦ ਸਿੰਘ ਬਜ਼ੁਰਗ ਔਰ ਸਾਧੂ ਦਾ ਸਾਧੂ ਸਤਿਕਾਰ ਕਰਦਿਆਂ ਸ਼ਬਦ ਪੜ੍ਹਿਆ, ਹਮ ਘਰ ਸਾਜਨ ਆਏ ਸਾਚਾ ਮੇਲ ਮਿਲਾਏ। ਉੱਥੇ ਸੰਗਤ ਦਾ ਕੁਝ ਇਕੱਠ ਹੋਇਆ। ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ ਕਿ ਆਹ ਜੋ ਸੰਤ ਈਸ਼ਰ ਸਿੰਘ ਜੀ ਨੇ ਚੰਬੇ ਦਾ ਬੂਟਾ ਹੈ, ਕਿਉਂ ਇਹ ਬਚਨ ਕੀਤਾ? ਉਸ ਸਥਾਨ ਤੇ ਤਕਰੀਬਨ ਲਗਾਤਾਰ ਸੱਤ ਸਾਲ ਚਾਲੀ ਚਾਲੀ ਦਿਨਾਂ ਲਈ ਭਾਰਤ ਦੇਸ਼ ਤੋਂ ਬਰਿੰਦਾਬਨ, ਹਰਿਦੁਆਰ, ਦੂਰ ਦੁਰੇਡੇ ਤੋਂ ਰਿਸ਼ੀ ਮੁਨੀ ਆਣ ਕੇ ਮੂਲ ਮੰਤਰ ਦਾ ਜਾਪ ਕਰਦੇ, ਸਾਧਨਾ ਹੁੰਦੀ, ਰੋਜ਼ ਦਾ ਸਵਾ ਲੱਖ ਜਾਪ ਹੁੰਦਾ। ਜਦੋਂ ਮੈਂ ਸਾਖੀ ਪੜ੍ਹੀ, ਮੇਰੇ ਮਨ 'ਚ ਆਵਾਜ਼ ਆਈ, ਮਨਾ ਅਸੀਂ ਵੀ ਗੁਰੂ ਨਾਨਕ ਦੇ ਘਰ ਦੇ ਸੇਵਕ ਹਾਂ, ਉਹ ਮਹਾਂਪੁਰਖ ਕਿਰਪਾ ਕਰਨ ਤੁੱਠਣ, ਇੱਥੋਂ ਵੀ ਸੇਵਾਦਾਰਾਂ ਤੋਂ ਸੰਗਤ ਤੋਂ ਸੇਵਾ ਲੈਣ। ਸਮਾਂ ਆਇਆ, ਅਸੀਂ ਉਹਨਾਂ ਦੇ ਸਥਾਨ ਤੇ ਬੇਨਤੀ ਕੀਤੀ, ਨਾਨਕਸਰ ਕਲੇਰਾ, ਸ਼੍ਰੀ ਹਰਿਮੰਦਰ ਸਾਹਿਬ, ਭੁੱਚੋ ਸਾਹਿਬ ਬੇਨਤੀ ਕੀਤੀ। ਗੁਰੂ ਤੁੱਠੇ, ਕੁਝ ਸੰਗਤਾਂ ਨੇ ਮਿਲ ਕੇ, ਸੇਵਾਦਾਰਾਂ ਨੇ ਮਿਲ ਕੇ ਗੁਰਭਗਤੀ ਸ਼ਬਦ ਜਾਪ ਨੂੰ ਫਿਰ ਪ੍ਰਾਰੰਭ ਕੀਤਾ। ਫਿਰ ਉਹ ਸਵਾ ਲੱਖ ਮੂਲ ਮੰਤਰ ਜਾਪ ਇਹ ਆਰੰਭ ਹੋਇਆ। ਹਰ ਸਾਲ ਅਸੀਂ ਆਰੰਭਤਾ ਤੋਂ ਪਹਿਲਾਂ ਵੀ ਰਾੜਾ ਸਾਹਿਬ, ਨਾਨਕਸਰ ਕਲੇਰਾ, ਭੁੱਚੋ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ, ਗੁਰਦੁਆਰਾ ਦੁਖਨਿਵਾਰਨ ਸਾਹਿਬ, ਇਹਨਾਂ ਥਾਵਾਂ ਤੇ ਪ੍ਰਸ਼ਾਦ ਲੈ ਕੇ ਅਰਦਾਸ ਬੇਨਤੀ ਕਰਦੇ ਹਾਂ, ਪਾਠ ਵੀ ਕਰਕੇ ਆਉਂਦੇ ਹਾਂ। ਸ਼ੁਕਰਾਨੇ ਵਜੋਂ ਜਿੱਦਣ ਸਮਾਪਤੀ ਹੁੰਦੀ ਹੈ, ਇਹਨਾਂ ਫਿਰ ਸਭ ਸਥਾਨਾਂ ਤੇ ਸ਼ੁਕਰਾਨਾ ਕਰਕੇ ਆਉਂਦੇ।
ਅਸੀਂ ਜਾਣਦੇ ਹਾਂ ਕਿ ਜਿਵੇਂ nanaksar ਕੁਟੀਆ ਵਿਖੇ ਜਾਂ ਨਾਨਕਸਰ ਸੰਪਰਦਾ ਜਿੱਥੇ ਵੀ ਚੱਲ ਰਹੀ ਹੈ, ਉੱਥੇ ਮਾਇਆ ਦਾ ਮੱਥਾ ਨਹੀਂ ਟਿਕਾਇਆ ਜਾਂਦਾ। ਜਿਹੜੀ ਵੀ ਰਸਦ ਭੇਟਾ ਕੋਈ ਸਿੰਘ ਲੈ ਕੇ ਆਉਂਦਾ ਹੈ, ਉਹ ਛਕਾਈ ਜਾਂਦੀ ਹੈ। ਤੇ ਇਹਨਾਂ ਮਹੱਤਵਪੂਰਨ ਦਿਹਾੜਿਆਂ ਦੇ ਉੱਪਰ ਲੰਗਰ ਦੀ ਸੇਵਾ ਕਿਵੇਂ ਚੱਲ ਰਹੀ ਹੈ?
ਇੱਥੇ ਜੋ ਸਮਾਗਮ ਚੱਲਦਾ nanaksar ਕੁਟੀਆ ਵਿੱਚ, ਉਂਝ ਸਾਰਾ ਸਾਲ ਸੰਗਤਾਂ ਵੱਲੋਂ, ਪਰਿਵਾਰਾਂ ਵੱਲੋਂ ਸਵੇਰ, ਦੁਪਹਿਰ, ਸ਼ਾਮ ਪ੍ਰਸ਼ਾਦਾ ਆਉਂਦਾ। ਕੋਈ ਪਰਿਵਾਰ ਮਹੀਨੇ ਬਾਅਦ ਲਿਆਉਂਦਾ, ਕੋਈ ਹਫ਼ਤੇ ਬਾਅਦ, ਤੇ ਅਣਗਿਣਤ ਪਰਿਵਾਰ ਐਸੇ ਨੇ ਜਿਹੜੇ ਤਕਰੀਬਨ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ ਰੋਜ਼ ਹੀ ਦੁਪਹਿਰ ਨੂੰ ਗੁਰੂ ਸਾਹਿਬ ਲਈ ਪ੍ਰਸ਼ਾਦਾ ਲੈ ਕੇ ਆਉਂਦੇ ਆ। ਇਹਦੇ ਤੋਂ ਬਿਨਾਂ ਹਰ ਬੁੱਧਵਾਰ ਜਿਹੜਾ ਸਮਾਗਮ ਹੁੰਦਾ ਹੈ, ਵੱਖ-ਵੱਖ ਕਲੋਨੀਆਂ ਵੱਲੋਂ ਸੰਗਤਾਂ ਸੇਵਾ ਕਰਦੀਆਂ ਨੇ। ਹੋਰ ਜੋੜ ਮੇਲਿਆਂ ਵਿੱਚ ਵੀ ਸੇਵਾ ਹੁੰਦੀ ਹੈ। ਅੱਜ ਕੱਲ੍ਹ ਦਿਨ ਭਰ ਸੰਗਤ ਆਉਂਦੀ, ਸਕੂਲਾਂ ਦੇ ਬੱਚੇ ਆਉਂਦੇ ਨੇ, ਵੱਖ-ਵੱਖ ਸੱਤ ਪਿੰਡਾਂ ਵੱਲੋਂ ਇੱਥੇ ਪ੍ਰਸ਼ਾਦਾ ਪੱਕ ਕੇ ਆਉਂਦਾ ਹੈ। ਅੱਜ ਸ਼ਨੀਵਾਰ ਹੈ, ਦਿਨ ਸ਼ਨੀਵਾਰ ਜਿਸ ਪਿੰਡ ਦੀ ਵਾਰੀ ਉਹ ਅਗਲੇ ਸ਼ਨੀਵਾਰ ਲੈ ਕੇ ਆਉਂਦੇ ਨੇ। ਰਾਤ ਦਾ ਜੋ ਸਾਡਾ ਸਮਾਗਮ ਚੱਲਦਾ, ਪਹਿਲਾਂ ਇਹ ਵੀ ਪ੍ਰਸ਼ਾਦਾ ਵੱਖ-ਵੱਖ ਪਿੰਡਾਂ ਚੋਂ ਆਉਂਦਾ ਸੀ। ਅੱਜ ਕੱਲ੍ਹ ਜ਼ਿਆਦੀ ਸਰਦੀ ਹੋਣ ਕਰਕੇ ਪਿਛਲੇ ਕੁਝ ਸਾਲਾਂ ਤੋਂ ਛੱਤੀ ਪਰਿਵਾਰਾਂ ਵੱਲੋਂ ਇਹ ਸੇਵਾਵਾਂ ਫਿਰ ਨਿਭਾਈਆਂ ਜਾਂਦੀਆਂ ਨੇ। ਉਹ ਇੱਥੇ ਨੇੜੇ ਇੱਕ ਜਗ੍ਹਾ ਪ੍ਰਸ਼ਾਦਾ ਤਿਆਰ ਕਰ ਲੈਂਦੇ ਨੇ ਤਾਂ ਕਿ ਸਾਧਕਾਂ ਲਈ ਜਿਹੜਾ ਭੋਜਨ ਹੈ ਉਹ ਗਰਮ ਰਵੇ ਤੇ ਉਹਨਾਂ ਨੂੰ ਥੋੜ੍ਹਾ ਛਕਣ 'ਚ ਸੁਖਾਲਾ ਰਵੇ। ਸਾਧਕਾਂ ਦੇ ਮੁਤਾਬਕ ਜਿਹੜੀ ਵਸਤੂ ਅੱਜ ਬਣੇਗੀ ਉਹ ਫਿਰ ਜਾ ਕੇ ਅਗਲੇ ਸ਼ਨੀਵਾਰ ਬਣੇਗੀ। ਉਹੋ ਜਿਹਾ ਪ੍ਰਸ਼ਾਦ ਭੋਜਨ ਤਿਆਰ ਕੀਤਾ ਜਾਂਦਾ। ਤਿਆਰ ਕਰਨ ਵਾਲੇ ਵੀ ਤਕਰੀਬਨ ਢਾਈ ਘੰਟੇ ਲਗਾਤਾਰ ਨਾਲ ਨਾਮ ਜਪਦੇ ਨੇ ਤਾਂ ਕਿ ਜਿਹੜੇ ਸਾਧਕ ਨੇ ਉਹਨਾਂ ਨੂੰ ਬਹੁਤੇ ਮਸਾਲੇ ਜਾਂ ਉਹੋ ਜਿਹੇ ਪਦਾਰਥ ਨਾ ਛਕਾਏ ਜਾਣ।
ਨਾਨਕਸਰ ਸੰਪਰਦਾ ਦੀ ਜਿਹੜੀ ਆਪਾਂ ਰੋਜ਼ ਦੀ ਦਿਨਚਰਿਆ ਦੀ ਗੱਲ ਕਰੀਏ, ਇਹ ਹੋਰਨਾਂ ਗੁਰਦੁਆਰਿਆਂ ਤੋਂ ਥੋੜ੍ਹੀ ਭਿੰਨ ਹੈ। ਉਸ ਬਾਰੇ ਜਾਣਨਾ ਚਾਹਾਂਗੇ ਕਿ ਦਿਨਚਰਿਆ ਕਿਵੇਂ ਹੈ।
ਨਾਨਕਸਰ ਸਥਾਨਾਂ ਦੇ ਵਿੱਚ ਮੁੱਖ ਜੋ ਸੰਦੇਸ਼ ਹੈ ਉਹ ਭਗਤੀ ਭਾਵ ਦਾ ਹੈ। ਭਗਤੀ ਭਾਵ ਹੋਣ ਕਰਕੇ ਆਪ ਜੀ ਇੱਥੇ ਥੋੜ੍ਹਾ ਚਿਰ ਦਰਬਾਰ 'ਚ ਬੈਠ ਕੇ ਵੇਖਣਾ, ਜੇ ਦਸ ਸਤਸੰਗੀ ਆਏ ਨੇ ਜਾਂ ਇੱਕ ਆਇਆ, ਆਉਣ ਵਾਲੇ ਸ਼ਰਧਾਲੂ ਦੀ ਭਾਵਨਾ ਹੋਏਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾ ਕੇ ਉਹ ਇੱਛਾ ਰੱਖਦਾ ਵੀ ਮੈਂ ਸੁਖਮਨੀ ਸਾਹਿਬ ਦਾ ਪਾਠ ਕਰ ਲਵਾਂ, ਮੈਂ ਮੂਲ ਮੰਤਰ ਦਾ ਜਾਪ ਕਰ ਲਵਾਂ, ਮੈਂ ਮੈਂ ਵਾਹਿਗੁਰੂ ਦਾ ਸਿਮਰਨ ਕਰਾਂ ਜਾਂ ਮੈਂ ਕੀਰਤਨ ਸੁਣ ਲਵਾਂ। ਕੋਈ ਆਣ ਕੇ ਮੱਥਾ ਟੇਕ ਕੇ ਖਾਲੀ ਨਹੀਂ ਮੁੜਦਾ, ਜਾਪ ਕਰਕੇ ਵਾਪਸ ਜਾਂਦੇ ਨੇ।
ਅੱਜ ਕੱਲ੍ਹ ਜਿਵੇਂ ਆਪਾਂ ਦੇਖ ਰਹੇ ਹਾਂ ਕਿ ਜਿਹੜੀ ਆਪਣੀ ਨੌਜਵਾਨ ਪੀੜ੍ਹੀ ਹੈ, ਉਹ ਅੱਜ ਕੱਲ੍ਹ ਵੈਸਟਰਨ ਕਲਚਰ ਨੂੰ ਦੇਖਦੇ ਹੋਏ ਪਤਿਤਪੁਣੇ ਵੱਲ ਜਾ ਰਹੀ ਹੈ, ਨਸ਼ਿਆਂ ਵੱਲ ਜਾ ਰਹੀ ਹੈ। ਤੁਸੀਂ ਅਖੀਰ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸਾਰੇ ਪਰਿਵਾਰ ਮਿਲ ਕੇ ਉੱਦਮ ਕਰਨਗੇ ਤੇ ਸਮਾਜ ਵਿੱਚ ਬਦਲਾਅ ਆ ਜਾਂਦਾ ਹੈ। ਧਾਰਮਿਕ ਜਥੇਬੰਦੀਆਂ ਸਾਰੀਆਂ ਉੱਦਮ ਕਰਦੀਆਂ ਨੇ, ਪ੍ਰੇਰਨਾ ਦੇਣਾ ਸਭ ਦੀ ਭਾਵਨਾ ਹੁੰਦੀ ਹੈ। ਜਦੋਂ ਪਰਿਵਾਰ ਵੀ ਨਾਲ ਸਹਿਯੋਗ ਕਰਦੇ ਨੇ, ਸਮਾਜ ਸਹਿਯੋਗ ਕਰਦਾ, ਸਾਡੀ ਸਟੇਟ, ਸਾਡੀਆਂ ਸਰਕਾਰਾਂ ਸਹਿਯੋਗ ਕਰਦੀਆਂ ਨੇ, ਉਦੋਂ ਨੈਚੁਰਲ ਨੌਜਵਾਨਾਂ 'ਚ ਬਦਲਾਅ ਆਉਂਦਾ ਅਤੇ ਨੌਜਵਾਨ ਹਮੇਸ਼ਾ ਹੀ ਬਦਲਾਅ ਮੰਗਦੇ ਨੇ।
ਅਖੀਰ ਅਸੀਂ ਬਾਬਾ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਇੰਨੇ ਸੋਹਣੇ ਵਿਚਾਰ ਦੱਸੇ ਤੇ ਸੰਗਤ ਨੂੰ ਵੀ ਬਹੁਤ ਪ੍ਰੇਰਨਾ ਮਿਲੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪ ਸਭ ਦਾ ਧੰਨਵਾਦ ਜੋ ਦਰਸ਼ਕ ਹਮੇਸ਼ਾ ਚੰਗਿਆਈਆਂ ਇਕੱਠੀਆਂ ਕਰਨ ਲਈ ਚੰਗੇ ਪਾਸੇ ਵਿਚਾਰਧਾਰਾ ਰੱਖਦੇ ਹੋ। On air ਵੱਲੋਂ ਜੋ ਅੱਜ ਦਾ ਉਪਰਾਲਾ ਕੀਤਾ ਗਿਆ, ਇਹਨਾਂ ਦਾ ਬਹੁਤ ਧੰਨਵਾਦ ਨਾਨਕਸਰ ਸੰਪਰਦਾ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮੀਦ ਹੈ ਤੁਹਾਨੂੰ ਅੱਜ ਦੀ ਪੇਸ਼ਕਸ਼ ਬਹੁਤ ਵਧੀਆ ਲੱਗੀ ਹੋਊਗੀ। ਅਗਲੀ ਵਾਰ ਵੀ ਤੁਹਾਨੂੰ ਇਹੋ ਜਿਹੇ ਸਥਾਨਾਂ ਦੇ ਦਰਸ਼ਨ ਕਰਵਾਉਣ ਲਈ ਤੁਹਾਡੇ ਰੂਬਰੂ ਹੁੰਦੇ ਰਹਾਂਗੇ। ਜੇ ਤੁਹਾਡੇ ਨੇੜੇ ਵੀ ਕੋਈ ਗੁਰਦੁਆਰਾ ਸਾਹਿਬ ਹੈ ਜਿਸ ਬਾਰੇ ਸੰਗਤਾਂ ਨੂੰ ਜ਼ਿਆਦਾ ਨਹੀਂ ਪਤਾ, ਤੁਸੀਂ ਕਮੈਂਟ ਬਾਕਸ ਵਿੱਚ ਸਾਨੂੰ ਦੱਸ ਸਕਦੇ ਹੋ। ਹੁਣ ਮੈਨੂੰ ਯਾਨੀ ਹਰਸ਼ੀਨ ਕੌਰ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।